ਨਾ ਇਹ ਹੈਪੀ ਸੀਡਰ ਹੈ, ਨਾ Super seeder ਹੈ, ਨਵੀਂ ਚੀਜ਼ ਹੈ ਦੇਖਣ ਨੂੰ।
ਕੋਈ ਕਣਕ ਦੀ ਡਿੱਗਣ ਦੀ ਕੰਪਲੇਂਟ ਨਹੀਂ। ਇਹਦਾ ਜਰਮੀਨੇਸ਼ਨ ਜਿਹੜਾ ਉਹ ਮਸ਼ੀਨ ਨਾਲੋਂ ਕਿਤੇ ਜ਼ਿਆਦਾ ਵਧੀਆ, ਬੀਜ ਦੀ ਬਚਤ ਆ, ਡੀਜ਼ਲ ਦੀ ਬਚਤ ਆ।
ਕਿੰਨਵੇਂ ਦਿਨ ਹਰੀ ਹੋ ਜਾਂਦੀ ਆ?
ਇਹ ਸੱਤਵੇਂ ਦਿਨ ਪੂਰਾ ਖੇਤ ਭਰ ਦਿੰਦੀ। ਇਹਦੇ ਵਿੱਚ 3.5 ਤੋਂ 4 ਲੀਟਰ ਇੱਕ ਡੀਜ਼ਲ ਦੀ ਬਚਤ।
ਸਿਰਫ।
ਹਾਂਜੀ, ਇੱਕ।
ਵੀਰੋ, ਜਿਵੇਂ ਤੁਹਾਨੂੰ ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਵੀ Super seeder ਦਾ ਵੀ ਬਾਪ ਆ ਗਿਆ, Super seeder ਦੇ ਉੱਪਰ ਦੀ ਕੋਈ ਟੈਕਨੋਲੋਜੀ ਆ ਗਈ ਕਣਕ ਬੀਜਣ ਦੇ ਲਈ ਮਸ਼ੀਨ ਵੀ ਜਿਹੜੀ ਉਹ ਤੋਂ ਕਈ ਪੱਖਾਂ ਦੇ ਵਿੱਚ ਵਧੀਆ ਸਾਬਤ ਹੋਈ ਆ। ਤੇ ਅੱਜ ਰਾਜੋਆਣਾ ਪਿੰਡ ਦੇ ਵਿੱਚ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਖੜ੍ਹੇ ਆ, ਜ਼ਿਲ੍ਹਾ ਲੁਧਿਆਣਾ। ਤੁਹਾਨੂੰ ਪਤਾ ਵੀ ਜਿਹੜਾ ਸੰਦ ਸੁਸਾਇਟੀ ਦੇ ਵਿੱਚ ਚੱਲ ਜੇ, ਪਾਸ ਹੋ ਜੇ, ਵੱਖੋ ਵੱਖਰੇ ਸਾਰੇ ਪਿੰਡ ਨੇ ਵਰਤ ਲਿਆ, ਉਹਦਾ ਫਿਰ ਆਪਾਂ ਨੂੰ ਨਤੀਜਾ ਨਿਕਲ ਜਾਂਦਾ ਵੀ ਚੰਗਾ ਮਾੜਾ ਕੀ ਉਹਦੀ ਗੱਲਬਾਤ ਹੈ। ਕੰਬੋਜ ਕੰਪਨੀ ਦਾ ਆਪਣੇ ਕੋਲੇ PAU Smart Seeder, ਨਾ ਇਹ ਹੈਪੀ ਸੀਡਰ ਹੈ ਨਾ Super seeder ਹੈ, ਨਵੀਂ ਚੀਜ਼ ਹੈ ਦੇਖਣ ਨੂੰ Smart Seeder. ਤੇ ਇਹ ਸੁਸਾਇਟੀ ਦੇ ਸਾਡੇ ਨਾਲ ਪ੍ਰਧਾਨ ਜੀ ਨੇ, ਮੀਤ ਪ੍ਰਧਾਨ ਜੀ ਨੇ, ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਇਹ ਕਈ ਸਾਲਾਂ ਤੋਂ ਇਸੇ ਨਾਲ ਕਣਕ ਦੀ ਬਿਜਾਈ ਕਰ ਰਹੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਜੀ ਇਹ ਮਸ਼ੀਨ ਵਰਤਦਿਆਂ ਨੂੰ?
ਪਹਿਲਾਂ ਤਾਂ ਸਾਰੇ ਵੀਡੀਓ ਦੇਖਣ ਵਾਲਿਆਂ ਦਾ, ਵੀਰਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਸਤਿ ਸ਼੍ਰੀ ਅਕਾਲ।
ਜੀ।
ਤੇ ਪਿੰਡ ਸਾਡਾ ਰਾਜੋਆਣਾ ਤੁਸੀਂ ਪਹਿਲਾਂ ਦੱਸ ਚੁੱਕੇ ਹੋ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਤਕਨੀਕ ਟੈਕਨੋਲੋਜੀ ਆ, ਇਹ ਬਹੁਤ ਵਧੀਆ ਹੈ, ਕੰਬੋਜ ਵਾਲਿਆਂ ਨੇ ਬਣਾਈ ਆ। ਪਹਿਲਾਂ ਅਸੀਂ ਹੈਪੀ ਸੀਡਰ ਵੀ ਇਹਨਾਂ ਦਾ ਬਣਾਇਆ ਚਲਾਉਂਦੇ ਸੀਗੇ।
ਹਾਂਜੀ।
ਤੇ ਪਿਛਲੇ ਸਾਲਾਂ ਤੋਂ ਫਿਰ ਸਾਡੇ ਲੋਕਾਂ 'ਚ ਕਾਫੀ ਹਰਮਨ ਪਿਆਰੀ ਹੋ ਗਈ ਸੀ ਵੀ ਲੋਕਾਂ ਦੇ ਕਹਿਣ ਤੇ ਡਿਮਾਂਡ ਤੇ ਅਸੀਂ ਇਹ ਮਸ਼ੀਨ ਲਿਆਂਦੀ ਆ।
ਲਿਆਂਦਾ ਇਹ ਪਹਿਲਾਂ ਤੁਸੀਂ ਕਿੱਥੇ ਚੱਲਦਾ ਦੇਖਿਆ, ਕਿਵੇਂ?
ਇਹ ਪਹਿਲਾਂ ਜਦੋਂ ਇਹ ਮਸ਼ੀਨ ਦਾ ਟੈਸਟਿੰਗ ਹੋ ਰਹੀ ਸੀ, ਉਦੋਂ PAU ਵਾਲੇ ਸਾਡੇ ਕੋਲ ਟਰਾਇਲ ਲਾ ਕੇ ਗਏ ਸੀ।
ਠੀਕ ਹੈ ਜੀ, ਯੂਨੀਵਰਸਿਟੀ ਲੁਧਿਆਣਾ।
ਯੂਨੀਵਰਸਿਟੀ ਲੁਧਿਆਣਾ ਤੋਂ ਉਹਨਾਂ ਦੇ ਆਪਣਾ Tractor ਮਸ਼ੀਨ ਆਈ ਤੇ ਉਹਨਾਂ ਨੇ ਸਾਡੇ ਟਰਾਇਲ ਲਾਇਆ, ਸਾਨੂੰ ਉਹਦਾ ਵਧੀਆ ਯਾਨੀ ਕਿ ਰਿਜ਼ਲਟ ਮਿਲਿਆ, ਫਿੱਟ ਬੈਠ ਗਿਆ।
ਹਾਂਜੀ। ਹੂੰ। ਫਿੱਟ ਪੈ ਗਿਆ ਜੀ ਕੰਮ।
ਫਿਰ ਇੱਕ ਤਾਂ ਉਹਨੂੰ ਦੇਖਦੇ ਦੇਖਦੇ ਫਿਰ ਅਸੀਂ ਹੌਲੀ ਹੌਲੀ ਉਹਨਾਂ ਤੋਂ ਫਿਰ ਅਗਲੇ ਸਾਲ 1-2 ਸਾਲ ਪਹਿਲਾਂ ਅਸੀਂ ਉਹਨਾਂ ਤੋਂ ਮਸ਼ੀਨ ਲਿਆ ਕੇ ਹੀ ਬੀਜ ਬਿਜਾਈ ਕਰਦੇ ਰਹੇ।
ਹਾਂਜੀ। ਹੁਣ ਇਹ ਕਿੰਨੇ ਸਾਲਾਂ ਤੋਂ ਵਰਤ ਰਹੇ ਹਾਂ ਆਪਾਂ ਊਂ ਕੁੱਲ?
ਇਹ ਪਿਛਲੇ ਸਾਲ ਤੋਂ ਅਸੀਂ ਲਿਆਂਦੀ ਸੀ ਨਵੀਂ, ਲੋਕਾਂ ਦੇ ਕਹਿਣ ਤੇ, ਠੀਕ ਹੈ ਨਾ।
ਠੀਕ ਹੈ। ਇਹ ਕਣਕ ਤਾਂ ਪਹਿਲਾਂ ਦੇ ਬੀਜ ਰਹੇ ਹਾਂ ਇਹਦੇ ਨਾਲ।
ਕਣਕ ਪਹਿਲਾਂ ਤੋਂ ਹੀ ਬੀਜ ਰਹੇ ਸੀ। ਪਹਿਲਾਂ ਮੈਂ ਆਪ ਖੁਦ ਬੀਜਦਾ ਸੀ ਇਹਨਾਂ 60-70 ਕਿੱਲੇ, ਤੇ ਕੁਛ ਵੀਰੇ ਦੇ ਬੀਜ ਦਿੰਦੇ ਸੀ ਅਸੀਂ।
ਠੀਕ ਹੈ। ਹਾਂਜੀ।
ਫਿਰ ਲੋਕ ਜਦੋਂ ਸਾਡੇ ਖੇਤ 'ਚ ਆਉਂਦੇ ਸੀ, ਕਿਉਂਕਿ ਲੋਕਾਂ ਨੂੰ ਥੋੜ੍ਹਾ ਜਿਹਾ ਹੁੰਦਾ ਵੀ ਕੋਈ ਵੀ ਨਵੀਂ ਚੀਜ਼ ਆਵੇ, ਉਹਦੇ ਤੋਂ ਪਹਿਲਾਂ ਲੋਕਾਂ ਦਾ ਮਨ, ਚਲੋ ਕਿਸਾਨੀ ਮਹਿੰਗੀ ਹੈ, ਕਿਸਾਨੀ ਆ, ਠੀਕ ਹੈ ਨਾ, ਉਹਦੇ ਕਰਕੇ ਮਨ ਆ ਜਿਹੜਾ ਨਹੀਂ ਸੈਟੀਸਫਾਈ ਦਾ।
ਹੂੰ। ਬਿਲਕੁਲ ਜੀ ਬਿਲਕੁਲ, ਮਨ ਗੇੜਾ ਖਾ ਜਾਂਦਾ ਵੀ।
ਉਹ ਲੋਕਾਂ ਨੇ ਫਿਰ ਜਿਹੜੇ ਲੋਕਾਂ ਨੇ ਸਾਡੇ ਨੇੜੇ ਤੇੜੇ ਸੀ, ਸਾਡੇ ਪਿੰਡਾਂ ਦੇ ਨੇੜੇ ਤੇੜੇ, ਉਹਨਾਂ ਲੋਕਾਂ ਨੇ ਫਿਰ ਸਾਡੀ ਜਿਹੜੀ ਬਿਜਾਈ ਇਸ ਮਸ਼ੀਨ ਨਾਲ ਕਰੀ ਹੋਈ ਬਿਜਾਈ ਨੂੰ ਦੇਖਿਆ ਤੇ ਉਹਨਾਂ ਨੂੰ ਵਧੀਆ ਲੱਗਿਆ।
ਹੂੰ। ਜੀ। ਤੇ ਪ੍ਰਧਾਨ ਸਾਹਿਬ, ਜਿਵੇਂ ਆਪਾਂ ਗੱਲ ਕਰੀਏ ਵੀ ਰੈਗੂਲਰ 'ਚ Super seeder ਜ਼ਿਆਦਾ ਚੱਲਦਾ।
ਹਾਂਜੀ, ਪਰ ਹੁਣ ਤੁਸੀਂ ਸਾਡੇ ਦੇਖ ਸਕਦੇ ਹੋ, ਸਾਡੇ ਇੰਪਲੀਮੈਂਟ ਜਿਹੜਾ Super seeder ਵੀ ਆ, ਇਹ Smart Seeder ਵੀ ਆ, ਤੇ ਤੁਸੀਂ ਉਹਨੂੰ ਵੀ ਦੇਖ ਸਕਦੇ ਹੋ।
ਹੂੰ।
ਦੋਨੇ ਸੰਦ ਅਸੀਂ ਪਿਛਲੇ ਸਾਲ ਨਵੇਂ ਲਿਆਂਦੇ ਤੇ ਉਹ ਵੀ ਮਸ਼ੀਨ ਦੀ ਚੱਲਣ ਦੀ ਸੁਧਾਈ ਪੂਰੀ ਆ।
ਠੀਕ ਹੈ ਜੀ।
ਪਰ ਲੋਕਾਂ ਨੇ ਸਾਡੇ ਪਿੰਡ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਵੀ ਲੋਕਾਂ ਨੇ ਇਹ ਮਸ਼ੀਨ ਨੂੰ ਜ਼ਿਆਦਾ ਤਰਜੀਹ ਦਿੱਤੀ।
ਹੂੰ। ਇਹਦੇ ਤਰਜੀਹ ਦਿੱਤੀ ਤੇ ਸਬੂਤ ਆਪਣੇ ਕੋਲ ਇਹਦੇ ਬਲੇਡ ਦੇਖ ਲਓ ਤੁਸੀਂ ਇੱਕ ਵਾਰ।
ਆਹ ਦੇਖ ਲਓ, ਅਸੀਂ ਅੱਜ ਬਲੇਡ ਦਾ ਨਵਾਂ ਸੈੱਟ ਮੰਗਾ ਲਿਆ, ਮਸ਼ੀਨ ਪਹਿਲਾਂ ਤਿਆਰ ਕਰ ਲਈ। ਇਹਦੇ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਸੈੱਟ ਪੂਰੇ ਬਲੇਡ ਅਸੀਂ ਘਸਾ ਚੁੱਕੇ ਆ, ਉਹਦੇ ਮਸ਼ੀਨ ਬਲੇਡ ਉਵੇਂ ਪਏ ਆ।
ਘਸਾ ਚੁੱਕੇ ਹੋ। ਤੇ ਉਹਦੇ ਬਲੇਡ ਦੇਖ ਲਓ ਤੁਸੀਂ, ਹਲੇ ਰੰਗ ਵੀ ਨਹੀਂ ਲਿਆ ਉਹਦੇ।
ਹਾਂਜੀ, ਉਹਦੇ ਤੁਸੀਂ ਦੇਖ ਸਕਦੇ ਹੋ।
ਕਿੰਨੇ ਕੁ ਕਿੱਲੇ ਬੀਜਣੇ ਜੀ Super seeder?
ਹਾਂਜੀ, ਉਹਦੇ ਨਾਲ ਤਾਂ ਬਸ 40-50 ਏਕੜ ਹੀ ਬਿਜਾਈ ਕਰੀ ਆ।
ਠੀਕ ਹੈ, ਤੁਸੀਂ ਉਹਦੇ ਬਲੇਡ ਦੇਖੋ, ਹਲੇ ਨਵੇਂ ਖੜੇ ਨੇ, ਮੈਨੂੰ ਲੱਗਦਾ ਬਦਲਣ ਦੀ ਲੋੜ ਨਹੀਂ।
ਹਾਂ, ਉਹ ਬਦਲਣ ਦੀ ਲੋੜ ਨਹੀਂ ਜੀ।
ਤੇ ਇਹਦੇ ਬਲੇਡ ਘਸਾਵੇ ਤੇ ਕਿੰਨਾ ਟਾਈਮ ਕੱਢ ਗਈ ਜੀ ਤੁਹਾਡੇ ਕੋਲੇ ਬਲੇਡ?
ਇਹ ਅਸੀਂ ਮਤਲਬ ਮਸ਼ੀਨ ਦਿਹਾੜੀ ਤੇ ਦਿੰਦੇ ਸੀ ਵੀ ਜੇ ਜ਼ਿਮੀਂਦਾਰਾਂ ਦਾ ਜ਼ਿਆਦਾ ਫਾਇਦਾ ਹੋਵੇ, ਕਿਉਂਕਿ ਹਲੇ ਕਈ ਵਾਰੀ ਕਿਸੇ ਨੂੰ ਜ਼ਿਮੀਂਦਾਰਾਂ ਨੂੰ ਜਿਵੇਂ ਦੂਰ ਨੇੜੇ ਲੈ ਕੇ ਜਾਂਦੇ ਸੀ, ਫਿਰ ਉਹਨੂੰ ਟਾਈਮ ਦਾ ਕਰਕੇ ਅਸੀਂ ਪਰ ਏਕੜਾਂ ਦੇ ਹਿਸਾਬ ਨਾਲ ਨਹੀਂ ਕਰਿਆ, ਅਸੀਂ ਉਹਨੂੰ ਦਿਹਾੜੀ ਤੇ ਮਸ਼ੀਨ ਦੇ ਦਿੰਦੇ ਸੀ।
ਠੀਕ ਹੈ ਜੀ।
ਤੇ ਸਾਰਿਆਂ ਦਾ ਅਸੀਂ ਡਾਟਾ ਰੱਖਿਆ ਵਾ, ਅਪਰੋਕਸੀਮੇਟ ਮਤਲਬ 200 ਏਕੜ ਇਹ ਮਸ਼ੀਨ ਦੇ ਨਾਲ ਅਸੀਂ, ਹਾਂਜੀ, ਬੀਜ ਚੁੱਕੀ ਆ ਮਸ਼ੀਨ ਇਹ।
200 ਦੇ ਲਗਭਗ 5-7 ਉੱਪਰ ਨੀਚੇ ਹੋ ਜਾਂਦੇ ਨੇ।
ਹਾਂਜੀ, ਕੱਢ ਗਈ।
ਵੀ 200 ਕਿੱਲਾ ਕੱਢ ਗਈ ਜੀ ਬਲੇਡ ਫਿਰ।
ਇਹਦੇ ਵਿੱਚ ਵੱਡੇ ਜ਼ਿਮੀਂਦਾਰ ਆ ਜਿਹੜੇ ਵੱਧ 20 20 25 25 ਕਿੱਲੇ ਵਾਲੇ, ਜਿਵੇਂ ਸਾਡੇ ਪ੍ਰਧਾਨ ਸਾਹਿਬ ਆ ਇਹਨਾਂ ਨੇ ਤੇ ਸਾਡੇ ਇੱਕ ਸੁਸਾਇਟੀ ਦੇ ਹੋਰ ਹਰਪ੍ਰੀਤ ਸਿੰਘ ਨੇ, ਉਹਨਾਂ ਨੇ ਮਤਲਬ ਅਸੀਂ ਮੈਂਬਰ ਨੇ ਸਾਡੇ ਸੁਸਾਇਟੀ ਦੇ, ਤੇ ਇੱਕ ਹਰਮੀਤ ਸਿੰਘ ਨੇ, ਉਹਨਾਂ ਨੇ ਵੀ ਇਹਨਾਂ ਦੇ ਨਾਲ ਇਸ ਮਸ਼ੀਨ ਦੇ ਨਾਲ 20 20 15 20 20 ਕਿੱਲੇ ਬਿਜਾਈ ਕਰੀ ਆ।
ਹਾਂਜੀ ਜੀ। ਤੇ ਬਾਕੀ ਕਿਵੇਂ ਰਿਹਾ ਐਕਸਪੀਰੀਅੰਸ? ਜਿਵੇਂ ਵੱਡੀ ਗੱਲ ਹੁੰਦੀ ਆ ਵੀ ਕਣਕ ਹੁੰਦੀ ਕਿਵੇਂ, ਡਿੱਗਦੀ ਤਾਂ ਨਹੀਂ, ਸਭ ਤੋਂ ਵੱਡੀ ਗੱਲ।
ਨਹੀਂ, ਕੋਈ ਕਣਕ ਦੀ ਡਿੱਗਣ ਦੀ ਕੰਪਲੇਂਟ ਨਹੀਂ। ਇਹਦਾ ਜਰਮੀਨੇਸ਼ਨ ਜਿਹੜਾ ਉਹ ਮਸ਼ੀਨ ਨਾਲੋਂ ਕਿਤੇ ਜ਼ਿਆਦਾ ਵਧੀਆ, ਬੀਜ ਦੀ ਬਚਤ ਆ, ਡੀਜ਼ਲ ਦੀ ਬਚਤ ਆ, ਮਤਲਬ ਲੋਕਾਂ ਨੇ ਇਹਨੂੰ ਪਸੰਦ ਕਰਿਆ।
ਕਿੰਨਵੇਂ ਦਿਨ ਹਰੀ ਹੋ ਜਾਂਦੀ ਆ
ਇਹ ਸੱਤਵੇਂ ਦਿਨ ਪੂਰਾ ਖੇਤ ਭਰ ਦਿੰਦੇ ਆ ਜੀ, ਦੇਖਣ ਯੋਗ ਪੂਰੀ ਸੋਹਣੀ ਲੱਗਦੀ ਆ, ਠੀਕ ਆ ਨਾ।
ਵੀ ਦੇਖਣ ਯੋਗ ਹੋ ਜਾਂਦਾ? ਠੀਕ ਹੈ।
ਇੱਕ ਇਹਦੇ ਨਾਲ ਸਮੇਂ ਦੀ ਬਚਤ ਆ, ਕਹਿਣ ਦਾ ਮਤਲਬ ਹੈ ਜਿਵੇਂ ਹੁਣ ਨਵੇਂ ਯੁੱਗ ਦੇ ਹਿਸਾਬ ਨਾਲ ਕਮਾਈਨ ਦੇ ਮਗਰ SMS ਲੱਗਿਆ ਹੋਵੇ, ਤੁਸੀਂ SMS ਵਾਲੀ ਕਮਾਈਨ ਨਾਲ ਵੱਢੋ, ਦੂਜੇ ਦਿਨ ਆਪਣੀ ਬਿਜਾਈ ਸਟਾਰਟ ਕਰ ਦਿਓ।
ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਉਹਦੇ ਨਾਲੋਂ ਕਾਫੀ ਵਧੀਆ,
ਕਾਫੀ ਨਹੀਂ, ਬਹੁਤ ਜ਼ਿਆਦਾ ਦਰਜੇ ਵਧੀਆ।
ਕਿਹੜੇ ਕਿਹੜੇ ਗੱਲਾਂ ਕਰਕੇ? ਆਜੋ ਬਾਹਰ ਨੂੰ ਆਜੋ ਜੀ।
ਗੱਲਾਂ ਹੋਈ ਇਹਦੇ ਵਿੱਚ ਇੱਕ ਤਾਂ ਵੱਡਾ ਬੈਨੀਫਿਟ ਆ ਸਾਡਾ ਜਿਹੜਾ ਡੀਜ਼ਲ ਦੀ ਬਚਤ, ਤੇ ਉਹ ਹੁਣ Tractor ਉਹ ਤੇ 8-9 ਲੀਟਰ ਖਾਂਦਾ, ਠੀਕ ਹੈ ਨਾ।
ਹਾਂਜੀ, ਉਹ ਤਾਂ 10 ਤਾਂ 11 12 ਨੂੰ ਵੀ ਮੂੰਹ ਮਾਰ ਜਾਂਦਾ
ਹਾਂਜੀ, ਇਹਦੇ ਵਿੱਚ 3.5 ਤੋਂ 4 ਲੀਟਰ ਇੱਕ ਡੀਜ਼ਲ ਦੀ ਬਚਤ।
ਸਿਰਫ।
ਹਾਂਜੀ, ਇੱਕ ਬੀਜ ਆ ਜਿਹੜਾ ਤੁਸੀਂ ਉਹ 40 ਕਿਲੋ ਹੀ ਪਾਉਣਾ।
ਨਹੀਂ, 3.5 ਤੋਂ 4 ਲੀਟਰ ਤੁਸੀਂ ਇਹ ਮਿਣ ਕੇ ਦੇਖਿਆ ਵੀ?
ਮਿਣ ਕੇ ਦੇਖੇ, ਮਿਣ ਕੇ ਦੇਖਿਆ। ਹਾਂਜੀ, ਚਲੋ ਜੇ ਆਪਾਂ ਕਿੱਲਾ ਕਿੱਲਾ ਹੀ ਬੀਜਣਾ, ਛੋਟਾ ਪਲਾਟ ਬੀਜਣਾ ਤਾਂ 4 ਖਾ ਜਾਂਦਾ ਸੀ, ਨਹੀਂ ਜੇ ਘੇਰਾ ਵੱਡਾ ਵਾ ਤਾਂ 3.5 ਲੀਟਰ ਵੀ ਐਵਰੇਜ ਦੇ ਹਿਸਾਬ ਨਾਲ ਵੀ ਪਰ ਏਕੜ ਅਸੀਂ ਬਿਜਾਈ ਖੁਦ ਕਰੀ ਆਪਦੇ ਖੇਤ 'ਚ।
ਠੀਕ ਹੈ, ਆਪਣੇ ਖੇਤ ਦੇ ਵਿੱਚ ਵੀ 4 ਲੀਟਰ ਦੇ ਨਾਲ ਕਿੱਲਾ ਬੀਜੂਗਾ।
ਬੀਜੂਗਾ ਜੀ, ਬੀਜੂਗਾ, ਬੀਜੂਗਾ ਆਰਾਮ ਨਾਲ ਹੀ।
ਠੀਕ ਹੈ। ਤੇ ਹੁਣ ਜਿਵੇਂ ਇੱਥੇ ਭਾਂਤ ਭਾਂਤ ਦੇ ਟਰੈਕਟਰਾਂ ਪਿੱਛੇ ਜਾਂਦੀ ਰਹੀ ਹੈ ਮਸ਼ੀਨ ਜੀ, ਤੇ ਕਿੰਨੇ ਕੁ HP ਤੱਕ ਖਿੱਚ ਲਾ
ਹਾਂਜੀ, ਜਿਵੇਂ 50 HP ਦਾ Tractor ਆ, ਇੱਕ ਇਹਨੂੰ ਵੱਡੀ ਗੱਲ ਇਹ ਵੀ ਆ, ਇਹਨੂੰ ਬਾਹਲੇ HP ਵੱਡੇ ਦੀ ਲੋੜ ਨਹੀਂ, ਇਕੱਲੀ ਥੋੜੀ ਲੈਫਟ ਕਪੈਸਿਟੀ ਚਾਹੀਦੀ ਆ ਉਹਦੇ 'ਚ।
ਜੀ?
Tractor ਤਾਂ ਇਹਨੂੰ 35 HP ਦਾ ਵੀ ਚਲਾਊਗਾ।
35 HP ਦਾ ਵੀ ਚਲਾਈ ਜਾਂਦਾ
ਹਾਂਜੀ ਹਾਂਜੀ, ਇਹਦੇ 'ਚ ਕੋਈ ਲੋਡ ਨਹੀਂ ਹੈਗਾ, ਕਿਉਂਕਿ ਜਿਹੜੇ ਇਹਦੇ ਬਲੇਡ ਨੇ ਇਹ 2 ਇੰਚੀ ਜ਼ਮੀਨ ਨੂੰ ਵਾਹੀ ਕਰਦੇ ਆ, ਉਹਦੇ ਵਿੱਚ ਹੀ ਸੀਡ ਪਾਉਂਦੇ ਆ।
ਠੀਕ ਹੈ।
ਉਹਦੇ ਨਾਲ ਹੀ ਜਿਹੜਾ ਮਤਲਬ Tractor ਦੇ ਵੱਡੇ ਇਹਦੇ ਸੌਰੀ ਮਸ਼ੀਨ ਦੇ ਵੱਡੇ ਫਾਲੇ ਨਹੀਂ ਹੈਗੇ, ਉਨੀ ਜਗ੍ਹਾ ਵਾਹੁਣੀ ਕਰਕੇ ਜਿਹੜਾ ਇੰਪਲੀਮੈਂਟ ਆ ਬੜਾ ਸਮੂਥ ਚੱਲਦਾ, ਰੈਲਾ ਚੱਲਦਾ।
ਜੀ। ਤੇ ਇੱਕ ਸਮੱਸਿਆ ਹੋਰ ਆ ਜਾਂਦੀ ਵੀ ਕਈ ਵਾਰੀ ਮੀਂਹ ਵਗੈਰਾ ਪੈ ਜਾਂਦਾ, ਪਰਾਲੀ ਗਿੱਲੀ ਹੋ ਜਾਂਦੀ ਆ, ਵੀ ਗਿੱਲੇ 'ਚ ਬੀਜ ਦਿੰਦੇ।
ਨਹੀਂ, ਇਹਦੇ 'ਚ ਕੋਈ ਇਹੋ ਜਿਹੀ ਸਮੱਸਿਆ ਨਹੀਂ। ਇਹਦੇ 'ਚ ਵੱਡਾ ਗਿੱਲੇ 'ਚ ਵੀ ਤਾਂ ਨਹੀਂ ਜਰਮੀਨੇਸ਼ਨ ਪੂਰਾ ਹੋਇਆ, ਪਰ ਬੀਜ ਨਹੀਂ ਵੱਧ ਪਾਉਣਾ, ਠੀਕ ਹੈ ਨਾ।
ਠੀਕ ਹੈ।
ਇੱਕ ਜ਼ਿਮੀਂਦਾਰਾਂ ਨੂੰ ਇਹ ਵੀ ਆ ਵੀ ਐਵੇਂ ਹੀ ਵੀ ਮਹਿੰਗੇ ਭਾਅ ਦੀ ਕਣਕ ਆ, ਨਹੀਂ ਨਹੀਂ ਨਹੀਂ, ਫਿਰ ਉਹ ਸਮੱਸਿਆਵਾਂ ਆਉਂਦੀਆਂ ਡਿੱਗਣ ਡੁੱਗਣ ਦੀਆਂ, ਠੀਕ ਹੈ ਨਾ।
ਵੀ 55 ਕਿਲੋ ਤੱਕ ਵੀ ਚੱਲ ਜਾਂਦੇ ਨੇ। ਵੀ ਜੇ 40 ਕਿਲੋ ਵੀ ਰੱਖਾਂਗੇ ਪਰ।
40 ਕਿਲੋ ਰੱਖਣਾ, 40 ਹੱਦ 45। ਚਲੋ ਜੇ ਕਿਸੇ ਕਈ ਵਾਰੀ ਕੋਈ ਖੇਤ ਜਿਵੇਂ ਆਪਾਂ ਕਹਿੰਦੇ ਆ ਵੀ ਥੋੜ੍ਹਾ ਜਿਹਾ ਬੀਜ ਵੱਧ ਭਾਲਦਾ, ਤਕੜਾ ਘੱਟ ਆ, ਉਹ 'ਚ 45 ਪਾ ਲਓ, ਠੀਕ ਹੈ।
ਠੀਕ। ਠੀਕ ਹੈ।
ਅਸੀਂ 70 ਪੂਰਾ ਹੋਇਆ 70-80 ਕਿਲੋ ਦਾ ਅਸੀਂ DAP ਪਾਇਆ, ਉੱਥੇ ਸਾਡੀ ਮਸ਼ੀਨ ਬੰਨੀ ਹੁੰਦੀ ਸੀ।
ਬੂਝਾ ਵਗੈਰਾ ਵਧੀਆ ਬਣਾਉਂਦੀ ਹੈ ਕਣਕ।
ਅਸੀਂ ਜਿਹੜੇ ਲੋਕ ਡੇਲੀ ਵਾਂਗੂ ਲੈਣ ਆਉਂਦੇ ਸੀ ਉਹਨੂੰ ਅਸੀਂ ਇਹ ਗੱਲ ਕਹਿੰਦੇ ਬਾਈ ਜੀ ਵੀ ਇੱਥੋਂ ਮਸ਼ੀਨ ਨੂੰ ਤੁਸੀਂ ਨਾ ਛੇੜੋ।
ਠੀਕ ਆ।
ਤੇ ਉਹਦਾ ਰਿਜ਼ਲਟ ਆ ਜਿਹੜਾ ਸਾਡਾ, ਉਹਦੇ ਕੋਲ ਪਿੱਛੇ ਹੁਣ ਫਸਲ ਵੀ ਵੱਢ ਲਈ ਆ, ਮਤਲਬ ਵਧੀਆ ਰਿਜ਼ਲਟ ਰਹੇ ਨੇ।
ਤੇ ਝਾੜ ਤਾਂ ਨਹੀਂ ਘਟਦਾ ਜੀ Super seeder ਦੇ ਮੁਕਾਬਲੇ?
ਨਹੀਂ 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 ਨਹੀਂ, ਦੇਖੋ ਐਂ ਤਾਂ ਜੇ ਹੁਣ ਆਪਾਂ ਕਹਿ ਦਈਏ ਵੀ ਹਰ ਜ਼ਿਮੀਂਦਾਰ ਦੇ ਆਪਦੇ ਖੇਤ ਦੇ ਵਿੱਚ ਕਿੱਲੇ ਨਾਲ ਕਿੱਲਾ ਵੀ ਫਰਕ ਪਾ ਜਾਂਦਾ, ਉਹ ਨਹੀਂ ਗੱਲ ਕੋਈ, ਪਰ ਐਵਰੇਜ ਦੇ ਅਕੋਰਡਿੰਗ ਮਤਲਬ ਜਿੱਦਾਂ ਦੂਜੀਆਂ ਆਪਾਂ ਬਿਜਾਈ ਕਰਦੇ ਆ ਉਹਨਾਂ ਮਸ਼ੀਨਾਂ ਨਾਲੋਂ ਬੈਟਰ ਹੀ ਰਿਹਾ, ਕਿਉਂਕਿ ਵੱਡੀਆਂ ਬਚਤਾਂ ਆ, ਡੀਜ਼ਲ ਬਚ ਗਿਆ ਤੁਹਾਡਾ, ਬੀਜ ਬਚ ਗਿਆ, ਟਾਈਮ ਬਚ ਗਿਆ, ਇਹਨਾਂ ਸਮਾਂ ਉਹ ਬਚ ਗਿਆ।
ਬਿਲਕੁਲ ਜੀ, ਉਹ ਤਾਂ ਵੱਖਰਾ ਮੈਟਰ ਹੈ। ਡੀਜ਼ਲ ਬਚ ਗਿਆ, ਹਾਂਜੀ, ਸਮਾਂ ਬਚ ਗਿਆ।
SMS ਲਈ ਕਮਾਈਨ ਨੇ ਕਟਾਈ ਕਰੀ, ਤੁਸੀਂ ਮਗਰੇ ਬੀਜਤੀ, ਕੋਈ ਅੱਗ ਨੂੰ ਉਡੀਕਣਾ ਨਹੀਂ, 5-4 ਦਿਨ ਵੇਟ ਨਹੀਂ ਕਰਨੀ ਵੀ ਬਰਾਬਰ ਵਾਲੇ ਜ਼ਿਮੀਂਦਾਰ ਦੀ ਫਸਲ ਖੜੀ ਆ, ਲੜ ਮੋੜਨਾ ਉਹ ਕੁਛ ਨਹੀਂ, ਠੀਕ ਹੈ ਨਾ।
ਠੀਕ ਹੈ।
ਪੂਰੀ SMS ਨਾਲ ਕਟਾਈ ਕਰੀ ਹੋਵੇ ਤਾਂ ਬੈਟਰ ਰਿਜ਼ਲਟ ਆ, ਕੋਈ ਦਿੱਕਤ ਨਹੀਂ, ਕੋਈ ਇਹ 'ਚ ਪਰਾਲੀ ਨਹੀਂ ਫਸਦੀ, ਕੋਈ ਕੁਛ ਨਹੀਂ, ਪੂਰੀ ਵਧੀਆ ਚੱਲਦੀ ਹੈ ਜੀ।
ਤੇ ਕੋਈ ਦਿੱਕਤ ਵਗੈਰਾ ਆਈ ਹੋਵੇ ਜਿਵੇਂ
ਵੱਡੀ ਗੱਲ ਆ, ਹਾਂਜੀ ਸਰਵ ਵੱਡੀ ਗੱਲ ਇਹ 'ਚ ਕੋਈ ਐ ਨਹੀਂ ਵੀ ਪੋਰ ਬੰਦ ਹੋ ਗਿਆ, ਇਹ ਵੀ ਸਮੱਸਿਆਵਾਂ ਨਹੀਂ ਹੈਗੀਆਂ।
ਸਰਵਿਸ ਵਧੀਆ ਰਹੀ ਹੈ ਕੰਪਨੀ ਦੀ? ਠੀਕ ਆ, ਉਹ ਪੋਰ ਵਗੈਰਾ ਖੜਦਾ ਨਹੀਂ ਹੈਗਾ ਇਹਦਾ ਵੀ DAP ਜਾਂ ਜੋ ਇਹਦੇ ਪਾਈਪ ਜਮਾ ਸਿੱਧੀ ਨੇਗੇ।
ਨਾ ਜੀ ਨਾ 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 ਨਾ, ਕੋਈ ਨਹੀਂ, ਜਮਾ ਸਿੱਧੇ ਪਾਈਪ, ਉਹ ਡੈਸਕਾਂ ਦੇ ਵਿਚਾਲੇ ਬੀਜ ਸੱਟੀ ਜਾਂਦਾ, ਖੁੱਲ੍ਹਾ ਕੰਮ ਆ।
ਹਾਂ, ਉਹ 90 ਡਿਗਰੀ ਤੇ ਜਮਾ ਸਿੱਧੇ ਨੇ ਪਾਈਪ, ਸਿੱਧਮ ਸਿੱਧਾ ਬੀਜ ਡਿੱਗਣਾ ਥੱਲੇ ਜੀ।
ਬਿਲਕੁਲ ਜੀ ਬਿਲਕੁਲ, ਬੀਜ ਡਿੱਗਣਾ ਜੀ। ਹਾਂਜੀ ਹਾਂਜੀ ਹਾਂਜੀ
ਤੇ ਕੀ ਸੁਨੇਹਾ ਦੇਣਾ ਚਾਹੋਗੇ ਵੀ ਜੇ Super seeder ਤੋਂ ਬਦਲ ਕੇ ਇਹ ਤੇ ਆਉਣੇ ਆ ਤਾਂ ਫਾਇਦਾ ਹੋਊ ਕੁਛ ਨਾ ਕੁਛ?
ਹਾਂਜੀ, ਬਹੁਤ ਫਾਇਦਾ, ਠੀਕ ਹੈ ਨਾ। ਪਹਿਲਾਂ ਜ਼ਿਮੀਂਦਾਰ ਜਿਵੇਂ ਕਈ ਗੱਲ ਕਹਿ ਦਿੰਦੇ ਆ ਵੀ ਇਹਦਾ ਪਤਾ ਨਹੀਂ, ਦੇਖੋ ਹਰ ਗੱਲ ਨੌਲੇਜ ਤੋਂ ਬਿਨਾਂ ਨਹੀਂ ਹੁੰਦੀ, ਉਹਨਾਂ ਨੂੰ ਚਾਹੇ ਪਹਿਲਾਂ ਥੋੜ੍ਹੀ ਟਰਾਇਲ ਵੀ ਕਰ ਸਕਦੇ ਆ, ਠੀਕ ਹੈ ਨਾ, ਪਰ ਉਹ ਲੋਕ ਜਿਹੜਾ ਮਤਲਬ Super seeder ਤੋਂ ਪਿੱਛੇ ਮੁੜੇ ਆਉਣਗੇ, ਠੀਕ ਹੈ ਨਾ।
ਬਿਲਕੁਲ। ਜੀ, ਵੀ ਇੰਨੀ ਕੁ ਗੱਲਬਾਤ ਹੈਗੀ ਆ ਜੀ।
ਇੰਨੀ ਗੱਲਬਾਤ ਇਹਦੇ 'ਚ ਹੈਗੀ ਆ
ਤੇ ਬਾਕੀ ਵੀਰੋ ਤੁਸੀਂ ਰਾਜੋਆਣੇ ਪਿੰਡ ਦੇ ਵਿੱਚ ਆ ਕੇ ਮਸ਼ੀਨ ਚੈੱਕ ਕਰ ਸਕਦੇ ਹੋ, ਮੀਤ ਪ੍ਰਧਾਨ ਸਾਹਿਬ ਨੂੰ ਮਿਲ ਕੇ ਇਹਦੇ ਰਿਕਾਰਡ, ਇਹਦੀਆਂ ਕਣਕਾਂ ਦੇਖ ਸਕਦੇ ਹੋ ਵੀ ਕਿਵੇਂ ਹੋਈਆਂ ਸੀ। ਇਹ ਲੰਮੇ ਸਮੇਂ ਤੋਂ ਬੀਜ ਰਹੇ ਨੇ, ਜੇ ਇਹਨਾਂ ਕੋਲੇ ਚੰਗੇ ਰਿਜ਼ਲਟ ਆਏ ਨੇ ਤਾਂਹੀਓ ਦੱਸ ਰਹੇ ਨੇ। ਤੇ ਬਾਕੀ ਜੀ ਵੱਖੋ ਵੱਖਰੇ ਮਤਲਬ ਆਪਣੇ ਸਾਰੇ ਪਿੰਡ ਨੇ ਕੀਤੀ ਆ ਬਿਜਾਈ ਇਹਦੇ ਨਾਲ।
ਮੋਸਟਲੀ, ਠੀਕ ਹੈ ਨਾ। ਮਤਲਬ ਵੱਧ ਤੋਂ ਵੱਧ ਲੋਕਾਂ ਨੇ ਮਤਲਬ ਇਹ ਚਲਾਇਆ।
ਇਹ ਚਲਾਇਆ।
ਹੁਣ ਦੇਖੋ ਤੁਸੀਂ, ਸਾਡਾ ਖੁਦ ਆਪਦਾ ਸੈਡੀ ਦਾ Tractor ਮਗਰ Super seeder ਜਾਂਦਾ ਸੀ, ਠੀਕ ਹੈ ਨਾ, ਪਰ ਲੋਕ ਕਹਿੰਦੇ ਸੀ ਇਹ ਪਾ ਕੇ ਸਾਡੀ ਬੀਜ ਦਿਓ।
ਠੀਕ ਹੈ, ਉਹਦੇ ਬਲੇਡ ਤੇ ਇਹਦੇ ਬਲੇਡ ਦੱਸਦੇ ਨੇ ਵੀ ਕਿੰਨੇ ਕਸੇ ਹੋਏ ਨੇ, ਵੀ ਕਿੰਨਾ ਚੱਲਿਆ ਇੱਥੋਂ ਪਤਾ, ਇੱਥੋਂ ਪਤਾ ਲੱਗ।
ਹਾਂਜੀ, ਕਿੰਨੇ ਘਸੇ ਹੋਏ ਨੇ, ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਅਸੀਂ ਵੱਡਾ ਬੈਨੀਫਿਟ ਇਹ ਵੀ ਸੀ, ਅਸੀਂ ਨਾਲ ਦੇ ਗੁਆਂਢੀਆਂ ਪਿੰਡਾਂ ਨੂੰ ਕਿਸੇ ਨੂੰ ਜਵਾਬ ਨਹੀਂ ਦਿੱਤਾ, ਅਸੀਂ ਦਿਹਾੜੀ ਤੇ ਮਸ਼ੀਨ ਦੇ ਦਿੰਦੇ ਸੀ, ਠੀਕ ਹੈ ਨਾ।
ਠੀਕ ਹੈ, ਆਲੇ ਦੁਆਲੇ ਵੀ ਦੇ ਦਿੰਦੇ ਸੀ।
2000 ਰੁਪਇਆ ਦਿਹਾੜੀ ਤੇ ਦੇ ਦਿੰਦੇ ਸੀ, ਤਾਂ ਕਿ ਜ਼ਿਮੀਂਦਾਰ ਤੇ ਬੋਝ ਵੀ ਨਹੀਂ ਪੈਂਦਾ ਸੀ, ਉਹਨੂੰ ਐਂ ਕੋਈ ਸੈੱਟ ਸੁੱਟ ਕਰਨ ਨੂੰ ਟਾਈਮ ਲੱਗਦਾ ਸੀ, ਕੋਈ ਨਹੀਂ ਸੀ। ਪਰ ਇਹ ਪ੍ਰਤੀ ਏਕੜ ਅਸੀਂ ਕਹਿੰਦੇ ਲੋਕਾਂ ਨੂੰ ਜਾਗਰੂਕ ਕਰਿਆ ਜਾਵੇ ਤੇ ਅਸੀਂ ਜਿਹੜੀ ਮਤਲਬ ਅੱਗ ਤੋਂ ਛੁਟਕਾਰਾ ਹੋ ਜੇ ਇਹਦੇ ਨਾਲ।
ਜੀ।
ਜੇ ਕੋਈ ਜ਼ਿਮੀਂਦਾਰ ਕਹਿੰਦਾ ਵੀ ਅੱਗ ਲਾ ਕੇ ਵੀ, ਮੈਂ ਤਾਂ ਨਹੀਂ ਕਹਿੰਦਾ ਨਹੀਂ ਲਾਉਣੀ ਚਾਹੀਦੀ, ਪਰ ਉਵੇਂ ਵੀ ਬੀਜ ਸਕਦਾ।
ਹਾਂਜੀ ਹਾਂਜੀ, ਉਵੇਂ ਆਪਸ਼ਨ ਹੈਗੀ ਆ।
ਜੇ ਕਿਸੇ ਨੇ ਜੇ ਗੰਢਾਂ ਵੀ ਬਣਾ ਲਈਆਂ ਨਾ, ਤਾਂ ਵੀ ਐਵੇਂ ਬਾਹਲਾ ਜ਼ਮੀਨ ਦੇ ਵਿੱਚ ਲੋੜ ਨਹੀਂ ਜ਼ਮੀਨ ਨੂੰ ਤਿਆਰ ਕਰਨ ਦੀ, ਉਹ ਵੀ ਬਹੁਤ ਵਧੀਆ ਸਿਆੜਾਂ 'ਚ ਬੀਜਦੀ ਆ, ਗੰਢਾਂ ਵਾਲੇ ਵੀ ਬੀਜ ਦਿੰਦੀ ਆ।
ਠੀਕ ਹੈ, ਗੰਢਾਂ ਵਾਲੇ 'ਚ ਵੀ ਉਹ ਤਾਂ ਜਿਵੇਂ Super seeder ਨੂੰ ਵੀ ਸਾਰੇ ਕਿਤੇ ਚਲਾਈ ਜਾਂਦੇ ਨੇ ਜੀ, ਵੀ ਇਸ ਤਰ੍ਹਾਂ ਵੀ ਇਹਦਾ ਵੀ ਕੋਈ।
ਹਾਂਜੀ ਹਾਂਜੀ, ਇਹ ਵੀ
ਤੇ ਬਾਕੀ ਵੀਰੋ ਰੋਟਾਵੇਟਰ ਵੀ ਇਹਦਾ ਬਣ ਜਾਂਦਾ, ਬਲੇਡ ਚੇਂਜ ਕਰਨੇ ਪੈਂਦੇ ਨੇ।
ਬਿਲਕੁਲ ਜੀ,
ਤੇ ਇਹਦੇ ਉੱਤੇ ਸਬਸਿਡੀ ਚੱਲ ਰਹੀ ਆ 80% ਗਰੁੱਪ ਦੇ ਵਿੱਚ ਤੇ 50% ਇਕੱਲੇ ਬੰਦੇ ਨੂੰ ਸਬਸਿਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੇ ਲੈਣਾ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਜੇ ਦੇਖਣਾ ਇਹਦੇ ਬਾਕੀ ਰਿਜ਼ਲਟ ਦੇਖਣੇ ਨੇ ਤਾਂ ਰਾਜੋਆਣਾ ਕਲਾਂ ਪਿੰਡ ਪੈ ਜਾਂਦਾ, ਰਾਏਕੋਟ ਤੋਂ 11-12 ਕਿਲੋਮੀਟਰ, 10 ਕੁ ਕਿਲੋਮੀਟਰ ਦੀ ਦੂਰੀ ਤੇ, ਇੱਥੇ ਆ ਕੇ ਦੇਖ ਸਕਦੇ ਹੋ।
10 ਕਿਲੋਮੀਟਰ ਦੇ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।